ਦੇਸ਼ਾਂ ਦੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਨਾਲ ਹੁਣ ਜੁੜੇ ਹੋਏ ਨੇ ਸੰਤ ਸਤਨਾਮ ਸਿੰਘ ਜੀ, ਗੁਰਦੁਆਰਾ ਖੂਬੀਆ ਨਗਲਾ, ਗੁਰਦੁਆਰਾ ਈਸ਼ਰ ਪ੍ਰਕਾਸ਼ ਗੁਰਮਤਿ ਰੂਹਾਨੀ ਮਿਸ਼ਨ ਦੇ ਮੌਜੂਦਾ ਮੁਖੀ। ਅੱਜ ਸੰਤ ਬਾਬਾ ਗੁਰਦੀਪ ਸਿੰਘ ਜੀ ਅੰਤਮ ਅਰਦਾਸ ਹੋਈ ਹੈ, ਸੋ ਇਹਨਾਂ ਨੂੰ ਸੇਵਾ ਮਿਲੀ ਹੈ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਸੇਵਾ ਅੱਜ ਤੁਹਾਨੂੰ ਦਿੱਤੀ ਗਈ ਹੈ ਸੰਗਤ ਨੇ। ਸਭ ਤੋਂ ਪਹਿਲੀ ਪ੍ਰਤੀਕਿਰਿਆ ਤੁਹਾਡੀ ਕੀ ਹੈਗੀ ਹੈ, ਕੀ ਕਹਿਣਾ ਚਾਹੋਗੇ ਸਾਰੀ ਸੰਗਤ ਨੂੰ?
ਮੇਰੀ ਬੇਨਤੀ ਹੈ ਕਿ ਜੋ ਇਹ ਸੰਪਰਦਾ ਰਾੜਾ ਸਾਹਿਬ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਤੋਂ ਚੱਲੀ ਹੈ, ਇਸ ਸੰਪਰਦਾ ਦੇ ਵਿੱਚ ਕਿ ਮੁੱਖ ਸੇਵਾ ਹੈ ਅੰਮ੍ਰਿਤ ਛਕਾਉਣਾ, ਕੀਰਤਨ ਕਰਨਾ ਔਰ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ। ਜਿਸ ਤਰ੍ਹਾਂ ਦੇ ਨਾਲ ਕਾਰ ਸੇਵਾ ਵਾਲੇ ਮਹਾਂਪੁਰਸ਼ ਇਤਿਹਾਸਿਕ ਇਮਾਰਤਾਂ, ਵੱਡੀਆਂ ਵੱਡੀਆਂ ਸੇਵਾਵਾਂ ਕਰਦੇ ਨੇ, ਪਰ ਇਹ ਸੰਪਰਦਾ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਵਿੱਚ ਜੋੜ ਕੇ ਇਹ ਚੱਲਦੀ ਆ ਰਹੀ ਹੈ। ਉਹੀ ਸੰਪਰਦਾ ਰਾੜਾ ਸਾਹਿਬ, ਰਤਵਾੜਾ ਸਾਹਿਬ, ਅੱਗੇ ਸੰਤ ਪਿਤਾ ਜੀ ਨੂੰ ਇੱਥੇ ਖੁਫੀਆ ਨਗਲੇ ਸੰਤ ਬਾਬਾ ਵਰਿਆਮ ਸਿੰਘ ਜੀ ਨੇ ਇਹ ਸੇਵਾ ਬਖਸ਼ੀ ਸੀ। ਸੋ ਉਹਨਾਂ ਦੀ ਕਿਰਪਾ ਦਾ ਸਦਕਾ ਪਿਤਾ ਜੀ ਨੇ ਸੰਨ 67 ਤੋਂ ਲੈ ਕੇ ਰੁਦਰਪੁਰ ਮਹਾਂਪੁਰਸ਼ ਮਿਲੇ ਰਤਵਾੜਾ ਸਾਹਿਬ ਵਾਲੇ। ਉਸ ਤੋਂ ਬਾਅਦ ਕੀਰਤਨ ਕਰਨਾ ਸ਼ੁਰੂ ਕੀਤਾ। ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਸਨ 1973 ਦੇ ਵਿੱਚ ਉਹਨਾਂ ਨੇ ਇੱਥੇ ਗੰਨਾ ਸੁਸਾਇਟੀ ਦੇ ਵਿੱਚ ਦੀਵਾਨ ਲੱਗੇ ਤੇ ਪਿਤਾ ਜੀ ਤੇ ਉਹਨਾਂ ਨੇ ਵੀ ਕਿਰਪਾ ਕੀਤੀ। ਉਪਰੰਤ ਸੰਨ 1975, 78, 82, 90 ਤੱਕ ਜੇ ਆਪਾਂ ਮੋਟੀ ਗਿਣਤੀ ਜੋੜੀਏ ਕਿ ਸੰਤ ਪਿਤਾ ਜੀ ਨੇ ਕਿੰਨਿਆਂ ਕੁ ਨੂੰ ਅੰਮ੍ਰਿਤ ਛਕਾਇਆ, ਉਸ ਸਮੇਂ ਸੰਨ 1990 ਤੱਕ ਜਿਹੜੀਆਂ ਲਿਸਟਾਂ ਸਨ ਉਹ 8 ਲੱਖ ਦੇ ਲਗਭਗ ਸਨ ਜਿਨ੍ਹਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਜੇ ਉਸ ਸਮੇਂ ਦੀ ਵੱਡੀ ਗਿਣਤੀ ਲਈਏ, ਮਝਾਰੇ ਦੇ ਵਿੱਚ ਇੱਕ ਦਿਨ ਦੇ ਵਿੱਚ 1200 ਜਿਹੜਾ ਮਝੋਲੇ ਦੇ ਲਾਗੇ ਸਥਾਨ ਹੈ, ਉੱਥੇ ਮਹੀਨੇ ਬਾਅਦ ਉਸ ਸਮੇਂ ਦੀਵਾਨ ਹੁੰਦੇ ਸਨ। ਇੱਕ ਦਿਨ ਦੇ ਵਿੱਚ ਇੰਨਿਆਂ ਨੂੰ ਅੰਮ੍ਰਿਤ ਛਕਾਇਆ, ਕਕਾਰ ਮੁੱਕ ਜਾਣੇ। ਅੰਮ੍ਰਿਤਸਰ ਜਿਹੜੇ ਉੱਥੇ ਕਕਾਰਾਂ ਦਾ ਆਰਡਰ ਦੇਣਾ, ਫਿਰ ਆਉਣੇ। ਜਿਹੜੇ ਜਥੇ ਸਨ ਉਹ ਪੰਜਾਂ ਪਿਆਰਿਆਂ ਦੇ ਸਦਾ ਹੀ ਨਾਲ ਰਹਿਣੇ। ਮੈਂ ਦੇਖਿਆ ਉਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਹ ਪ੍ਰਚਾਰ ਪਿਤਾ ਜੀ ਨੇ ਸ਼ੁਰੂ ਕੀਤਾ ਸੀ, ਸ਼ੁਰੂਆਤ ਦੇ ਵਿੱਚ ਮੋਟਰਸਾਈਕਲ, ਫਿਰ ਜੀਪ ਹੋ ਗਈ, ਫਿਰ ਜੀਪ ਦੇ ਪਿੱਛੇ ਜਿਹੜਾ ਸੀ ਉਹ ਇੱਕ ਟਰਾਲੀ ਹੁੰਦੀ, ਉਹਦੇ ਵਿੱਚ ਹੀ ਜਥੇ ਵਾਲੇ ਵਿੱਚ ਹੀ ਕਕਾਰ ਹੋਣੇ, ਸਪੀਕਰ ਹੋਣਾ, ਜਥੇ ਵਾਲੇ ਨਾਲ, ਪੰਜ ਪਿਆਰੇ ਨਾਲ, ਔਰ ਦਿਨ ਰਾਤ ਉਹ ਪੁਰਾਣੇ ਬਹੁਤ ਇੱਥੇ ਸਿੰਘ ਨੇ ਜਿਨ੍ਹਾਂ ਕੋਲ ਪੁੱਛ ਸਕਦੇ ਆਪਾਂ, ਕਿ ਉਸ ਸਮੇਂ ਇੱਕ ਸਵੇਰੇ ਦੀਵਾਨ, ਦੁਪਹਿਰੇ ਕਿਤੇ, ਰਾਤ ਨੂੰ ਕਿਤੇ, ਤਿੰਨ ਤਿੰਨ ਦੀਵਾਨ ਜਿਹੜੇ ਹੋਣੇ, ਨਾਲ ਦੇ ਸਿੰਘ ਥੱਕ ਜਾਂਦੇ ਸੀ। ਇਸੇ ਤਰ੍ਹਾਂ ਦੇ ਨਾਲ ਸਮਾਂ ਆਇਆ, 1994 ਤੋਂ ਬਾਅਦ ਮੱਧ ਪ੍ਰਦੇਸ਼ ਵਿੱਚ ਜਾਣਾ ਸ਼ੁਰੂ ਕੀਤਾ। ਉੱਥੇ ਵੀ ਘਰ ਘਰ ਜਾ ਕੇ ਸੰਤ ਪਿਤਾ ਜੀ ਨੇ ਗੁਰੂ ਚਰਨਾਂ ਦੇ ਨਾਲ ਜਿਹੜੇ ਉੱਥੇ ਸਿੱਖ ਤਾਂ ਕਹਾਉਂਦੇ ਸੀ ਪਰ ਗੁਰੂ ਚਰਨਾਂ ਨਾਲ ਨਹੀਂ ਸਨ ਜੁੜੇ, ਕਿਉਂਕਿ ਅੰਮ੍ਰਿਤ ਛਕਣ ਤੋਂ ਬਿਨਾਂ ਜਿਹੜਾ ਹੈ ਉਹ ਗੁਰੂ ਚਰਨਾਂ ਨਾਲ ਨਹੀਂ ਜੁੜਿਆ ਜਾਂਦਾ। ਅੰਮ੍ਰਿਤ ਛਕਣਾ ਹਰ ਸਿੱਖ ਦਾ ਫਰਜ਼ ਬਣਦਾ ਹੈ।
ਬਾਬਾ ਜੀ, ਅਸੀਂ ਨਾ ਕੁਝ ਤੁਹਾਨੂੰ ਲੱਗਦਾ ਹੈ ਕਿ ਕੁਝ ਐਸੇ ਕਾਰਜ ਜਿਹੜੇ ਰਹਿ ਗਏ ਹੋਣ ਸੰਤ ਪਿਤਾ ਜੀ ਤੋਂ ਤੇ ਤੁਸੀਂ ਪੂਰੇ ਕਰਨਾ ਚਾਹੋਗੇ, ਕੋਈ ਐਸੇ?
ਨਹੀਂ, ਉਹ ਆਪ ਹੀ ਸਭ ਕਾਰਜ ਪੂਰੇ ਕਰਕੇ ਗਏ ਨੇ। ਮੇਰੀ ਜੋ ਸੇਵਾ ਲੱਗੀ ਹੈ ਕੀਰਤਨ ਦੀ, ਤੇ ਮੈਂ ਅਰਦਾਸ ਕਰਦਾ ਗੁਰੂ ਚਰਨਾਂ ਦੇ ਵਿੱਚ ਕਿ ਇਹ ਕੀਰਤਨ ਦੀ ਸੇਵਾ ਤੇ ਅੰਮ੍ਰਿਤ ਛਕਾਉਣ ਦੀ ਸੇਵਾ ਜਿਹੜੀ ਹੈ ਇਹ ਦਾਸ ਕੋਲੋਂ ਗੁਰੂ ਮਹਾਰਾਜ ਲੈਂਦੇ ਰਹਿਣ ਤੇ ਆਖਰੀ ਸਵਾਸਾਂ ਤੱਕ ਇਹ ਸੇਵਾ ਜਿਹੜੀ ਹੈ ਉਹ ਨਿਭ ਜਾਏ।
ਕਿਵੇਂ ਮਹਿਸੂਸ ਹੋ ਰਿਹਾ? ਬਹੁਤ ਵੱਡੀ ਇੱਕ ਜ਼ਿੰਮੇਵਾਰੀ ਵੀ ਆਪਾਂ ਕਹਿ ਸਕਦੇ ਹਾਂ, ਬਹੁਤ ਵੱਡੀ ਸੇਵਾ ਤੁਹਾਨੂੰ ਬਖਸ਼ੀ ਗਈ।
ਆ ਜੋ ਸਮਾਂ ਹੈ ਸੰਤ ਪਿਤਾ ਦਾ ਵਿਛੋੜਾ, ਇੱਕ ਆਮ ਪਿਤਾ ਜਿਹੜਾ ਹੈ ਨਾ ਉਹਦਾ ਵਿਛੋੜਾ ਜਰਨਾ ਬਹੁਤ ਔਖਾ ਹੈ। ਇੱਕ ਸੰਤ ਦਾ ਮਿਲਾਪ ਹੋਣਾ ਹੀ ਬਹੁਤ ਔਖਾ ਹੈ। ਸੰਤ ਨਹੀਂ ਮਿਲਦਾ, ਸੰਤ ਲੱਭਣਾ ਪਏ ਬਹੁਤ ਔਖੀ ਗੱਲ ਹੈ। ਬੰਦਗੀ ਵਾਲਾ ਪੂਰਨ ਹੋਏ, ਬੜਾ ਤਿਆਗ ਹੋਏ, ਐਸਾ ਸੰਤ ਲੱਭਣਾ ਔਖਾ ਹੈ। ਪਰ ਇਹੋ ਜਿਹੇ ਸੰਤ ਦੇ ਘਰ ਜਨਮ ਹੋ ਜਾਣਾ ਔਰ ਐਸੋ ਜਿਹਾ ਸੰਤ ਪਿਤਾ ਦੇ ਰੂਪ ਵਿੱਚ ਮਿਲ ਜਾਣਾ, ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਉਹਨਾਂ ਨੇ ਹੀ ਸਮੱਤ ਦਿੱਤੀ, ਉਹਨਾਂ ਨੇ ਹੀ ਇਸ ਗੁਰਮਤਿ ਪ੍ਰਚਾਰ ਵਿੱਚ ਲਾਇਆ, ਉਹਨਾਂ ਨੇ ਹੀ ਸੇਵਾ ਵਿੱਚ ਜੋੜਿਆ। ਕਿਉਂਕਿ ਆਮ ਮਨੁੱਖ ਜਿਹੜਾ ਹੈ ਉਹ ਇਹੋ ਜਿਹੇ ਕਲਯੁੱਗ ਦੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਬੜਾ ਅੱਗ ਵਰਤ ਰਹੀ ਹੈ ਕਲਯੁੱਗ ਦੀ, ਡੋਲ ਜਾਂਦੇ ਵੱਡੇ ਵੱਡੇ ਮਾਇਆ ਦੇ ਜਦੋਂ ਛੱਲ ਆਉਂਦੇ ਨੇ। ਪਰ ਉਹ ਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਗੁਰਬਾਣੀ ਦੇ ਨਾਲ ਜੋੜਿਆ। ਤੇ ਅਰਦਾਸ ਇਹੋ ਹੀ ਹੈ ਕਿ ਜਿਵੇਂ ਉਹ ਕਹਿ ਕੇ ਗਏ ਨੇ, ਜਿਵੇਂ ਉਹਨਾਂ ਨੇ ਬਚਨ ਕੀਤਾ ਹੈ। ਇੱਕ ਵਾਰ ਮੈਨੂੰ ਬਚਨ ਕਰਦੇ ਕਹਿਣ ਲੱਗੇ, ਕੋਈ ਆਪਣੇ ਪੁੱਤਰ ਨੂੰ ਜਾਇਦਾਦ ਦਿੰਦਾ ਹੈ, ਕੋਈ ਧਨ ਪਦਾਰਥ ਦਿੰਦਾ ਹੈ, ਕੋਈ ਬਹੁਤ ਕੁਝ ਸੋਚਦਾ ਹੈ ਆਪਣੇ ਪੁੱਤਰ ਬਾਰੇ। ਮੈਂ ਇਉਂ ਸੋਚਦਾ ਕਿ ਮੇਰਾ ਪਰਿਵਾਰ ਕਿਤੇ ਮਰ ਕੇ ਜਮਾਂ ਦੇ ਹੱਥ ਨਾ ਆਏ, ਕਿਤੇ ਐਸਾ ਨਾ ਹੋਏ ਕਿ ਜਦੋਂ ਅੱਗੇ ਜਾਣ ਤੇ ਇਹਨਾਂ ਨੂੰ ਜੰਮ ਹੀ ਕੁੱਟਦੇ ਫਿਰਨ। ਸੋ ਇਸ ਕਰਕੇ ਜੋ ਉਹਨਾਂ ਨੇ ਦੱਸਿਆ ਉਸੇ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਕਿਰਪਾ ਕਰਨ ਤੇ ਇਹ ਸੇਵਾ ਨਿਭ ਜਾਏ।
ਸੰਗਤ ਨੂੰ ਕੋਈ ਅੱਜ ਮੈਸੇਜ ਦੇਣਾ ਚਾਹੋਗੇ? ਅੱਜ ਅੰਤਮ ਅਰਦਾਸ ਹੋਈ ਹੈ, ਭੋਗ ਹੋਇਆ, ਜਿਹੜੀ ਸੰਗਤ ਨਹੀਂ ਪਹੁੰਚ ਪਾਈ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਹਾਂ, ਕਿ ਜੋ ਵੀ ਅੱਜ ਆਪਾਂ ਉਸ ਸੰਤ ਪਿਤਾ ਜੀ ਦੇ ਨਿਮਿਤ ਅਰਦਾਸ ਕੀਤੀ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਉਹ ਸਦਾ ਹੀ ਜੀਂਦੇ ਨੇ, ਉਹ ਸਦਾ ਹੀ ਅੰਗ ਸੰਗ ਨੇ, ਉਹਨਾਂ ਦੀ ਕਿਰਪਾ ਸਦਾ ਹੀ ਆਪਣੇ ਤੇ ਹੈ। ਤੇ ਜਿਹੜੀਆਂ ਸੰਗਤਾਂ ਉਹਨਾਂ ਨਾਲ ਪ੍ਰੇਮ ਕਰਦੀਆਂ ਨੇ, ਉਹ ਉਸੇ ਤਰ੍ਹਾਂ ਦੇ ਨਾਲ ਉਹਨਾਂ ਦੇ ਜਿਵੇਂ ਪਾਠ ਕਰਦੇ ਨੇ, ਕਰਾਉਂਦੇ ਨੇ, ਉਸੇ ਤਰ੍ਹਾਂ ਨਾਲ ਕਰਦੇ ਕਰਾਉਂਦੇ ਰਹਿਣਾ। ਔਰ ਉਹਨਾਂ ਦੀ ਯਾਦ ਜਿਹੜੀ ਹੈ, ਜੋ ਉਹਨਾਂ ਨੇ ਗੁਰੂ ਦੇ ਨਾਲ ਜੋੜੀ ਹੈ, ਉਹ ਗੁਰੂ ਦੀ ਯਾਦ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਸੰਗਤ ਜਿਹੜਾ ਹੈ ਉਹ ਜੀਵਨ ਸਫਲਾ ਕਰੇ।
ਸੋ ਸੰਗਤ ਜੀ, ਸਾਡੇ ਨਾਲ ਮੁਖਾਤਬ ਹੈਗੇ ਸੀ ਕਿ ਮੌਜੂਦਾ ਮੁਖੀ ਜਿਹੜੇ ਗੁਰਦੁਆਰਾ ਖੁਫੀਆ ਨੰਗਲ ਦੇ ਥਾਪੇ ਗਏ ਨੇ। ਸੋ ਗੁਰਫਤਿਹ ਦੀ ਸਾਂਝ ਕਰਕੇ ਇੱਥੇ ਸਮਾਪਤ ਕਰਦੇ ਹਾਂ। ਬਹੁਤ ਸੋਹਣਾ ਮੈਸੇਜ ਅਤੇ ਆਪਣਾ ਸੁਨੇਹਾ ਦਿੱਤਾ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ।
ਕਾ ਖਾਲਸਾ,